ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਿੰਦੀ ਮਰਜਣੀ ਤੇ ਤੁਸੀਂ ਦੇਖ ਰਹੇ ਹੋ Public Guardian News. ਤੇ ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਨੇਪਾਲ ਦੀ। ਤੇ ਸਭ ਤੋਂ ਪਹਿਲਾਂ ਆਪਾਂ ਨੇਪਾਲ ਨੂੰ ਵਧਾਈਆਂ ਦਿੰਨੇ ਆ ਉਹਨਾਂ ਦੇ ਨਵੇਂ prime minister, first female prime minister Sushila Karki ਦੀ। ਤੇ ਜੇ ਦੋਸਤੋ ਆਪਾਂ ਸੁਸ਼ੀਲਾ ਕਾਰਕੀ ਦੀ ਗੱਲ ਕਰੀਏ ਤੇ ਇਹ ਚੀਫ ਜਸਟਿਸ ਸੀਗੀ ਨੇਪਾਲ ਦੀ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ। ਤੇ ਦੋਸਤੋ, ਇਹਨਾਂ ਨੂੰ ਆਪਾਂ ਬਹੁਤ ਬਹੁਤ ਮੁਬਾਰਕਾਂ ਦਿੰਨੇ ਆ। ਕੱਲ ਇਹਨਾਂ ਨੇ ਸਹੁੰ ਚੱਕੀ ਆ ਤੇ ਐਕਟਿਵ ਪ੍ਰਾਈਮ ਮਿਨਿਸਟਰ ਨੇਪਾਲ ਦੇ ਬਣ ਗਏ ਆ। ਤੇ ਆਉਂਦੇ ਆ ਆਪਾਂ ਦੋਸਤੋ ਨੇਪਾਲ ਦੀ ਹਾਲਤ ਬਾਰੇ ਕਿ ਕਿੱਦਾਂ ਪਲਟਵਾਰ ਹੋਇਆ ਆ, ਥੋੜ੍ਹੇ ਕੁ ਦਿਨਾਂ ਦੇ ਵਿੱਚ ਹੀ ਸਾਰਾ ਕੁਝ ਹੋ ਗਿਆ। ਤੇ ਦੋਸਤੋ, ਗੱਲ ਆਪਾਂ ਕਰਦੇ ਆ ਨੌਜਵਾਨੀ ਦੀ। ਨੌਜਵਾਨੀ ਆਪਣੀ ਜੇ ਇੰਡੀਆ ਦੀ ਵੀ ਗੱਲ ਕਰੀਏ, ਆਪਣੇ ਇੰਡੀਆ ਵਿੱਚ, ਪੰਜਾਬ ਦੇ ਵਿੱਚ ਵੀ ਸਾਡੀ ਬਹੁਤ ਨੌਜਵਾਨੀ ਬਹੁਤ ਹੀ ਵਧੀਆ ਕੰਮ ਕਰਦੀ ਆ। ਤੇ ਜੇ ਆਪਾਂ ਗੱਲ ਕਰੀਏ ਨੇਪਾਲ ਦੀ, ਨੇਪਾਲ ਦੇ ਜਿਹੜੇ ਨੌਜਵਾਨ ਸੀਗੇ, ਇਹਨਾਂ ਨੇ ਜਦੋਂ ਦੇਖਿਆ ਕਿ ਸਾਡੇ ਜਿਹੜੇ ਪੋਲੀਟੀਸ਼ੀਅਨਸ ਆ ਬਹੁਤ ਕਰਪਟ ਹੋ ਚੁੱਕੇ ਆ, ਦੇਸ਼ ਨੂੰ ਕੱਟ-ਕੱਟ ਕੇ ਆਪਣੀਆਂ ਜੇਬਾਂ ਭਰ ਰਹੇ ਆ, ਆਪਣੀ ਜ਼ਿੰਦਗੀ ਜਿਹੜੀ ਰਾਜਿਆਂ ਤਰ੍ਹਾਂ ਜੀ ਰਹੇ ਆ, ਪਰ ਆਮ ਜਨਤਾ ਜਿਹੜੀ ਸੀਗੀ ਉਹਨੂੰ ਅੱਤ ਦੇ ਦੁਖੀ ਕੀਤਾ ਸੀ, ਅੱਤ ਦੇ ਗਰੀਬ, ਅੱਤ ਦੀ ਗਰੀਬੀ। ਜਦੋਂ ਦੋਸਤੋ ਕਦੇ ਵੀ ਕੋਈ ਸੰਘਰਸ਼ ਜਾਂ ਇੱਦਾਂ ਦੇ ਟਾਈਮ ਆਉਂਦੇ ਆ ਤਾਂ ਜਦੋਂ ਸਿਰ ਤੋਂ ਪਾਣੀ ਲੰਘਣੇ ਸ਼ੁਰੂ ਹੁੰਦੇ ਆ ਤੇ ਉਦੋਂ ਬਗਾਵਤ ਜਿਹੜੀ ਆ ਸ਼ੁਰੂ ਹੁੰਦੀ ਆ। ਤੇ ਇਸੇ ਹੀ ਕਾਰਨਾਂ ਕਰਕੇ ਨੇਪਾਲ ਦੇ ਵਿੱਚ ਬਗਾਵਤ ਸ਼ੁਰੂ ਹੋਈ। ਕੁਛ ਕੁ ਮਹੀਨਿਆਂ ਮਾਰਚ ਤੋਂ ਹੌਲੀ ਹੌਲੀ ਚੰਗਿਆਰੀ ਫੁੱਟਦੀ ਫੁੱਟਦੀ ਜਿਹੜੀ ਆ ਇਹ ਪੂਰਾ ਇੱਕ ਕਹਿ ਲਈਏ ਕਿ ਭਾਂਬੜ ਬਲ ਗਿਆ ਇਸ ਬਗਾਵਤ ਦਾ। ਤੇ ਦੋਸਤੋ, ਥੋੜ੍ਹੇ ਕੁ ਦਿਨਾਂ ਦੇ ਵਿੱਚ ਇਹਨਾਂ ਨੌਜਵਾਨਾਂ ਨੇ ਬਗਾਵਤ ਇੰਨੀ ਕੀਤੀ ਕਿ ਇੱਕ ਦਿਨ ਦੇ ਵਿੱਚ ਉਹਨਾਂ ਨੇ ਇਹਨਾਂ ਪੋਲੀਟੀਸ਼ੀਅਨਸ ਨੂੰ ਅਪ ਉਹਨਾਂ ਦੇ ਘਰੋਂ ਕੱਢ ਕੱਢ ਕੇ ਇੰਨਾ ਕੁੱਟ ਮਾਰ ਕਰਕੇ ਦੜਾ ਦੜਾ ਕੇ ਮਾਰਿਆ ਤੇ ਆਰਮੀ ਨੂੰ ਅੱਗੇ ਆਉਣਾ ਪਿਆ ਇਹਨਾਂ ਨੂੰ ਸੰਭਾਲਣ ਵਾਸਤੇ। ਤੇ ਦੋਸਤੋ, ਇਹ ਚੀਜ਼ਾਂ ਦਰਸਾਉਂਦੀਆਂ ਆ ਕਿ ਜਦੋਂ ਕਿਸੇ ਵੀ ਦੇਸ਼ ਦਾ ਰਾਜਾ ਜਿਹੜਾ ਆ, ਭਾਵੇਂ ਉਹ ਆਪਾਂ ਪੁਰਾਣੇ ਜ਼ਮਾਨੇ ਦੀਆਂ ਵੀ ਗੱਲਾਂ ਕਰ ਲਈਏ ਤੇ ਭਾਵੇਂ ਹੁਣ ਦੇ ਸਾਡੇ ਇਹ ਭੁੱਖੇ ਪੋਲੀਟੀਸ਼ੀਅਨਸ ਜਿਨ੍ਹਾਂ ਨੂੰ ਉਹਨਾਂ ਦੀ ਆਵਾਮ ਨਹੀਂ ਦਿਸਦੀ, ਪਰ ਉਹਨਾਂ ਨੂੰ ਆਪਣੀ ਐਸ਼ੋ ਆਰਾਮ ਜਿਹੜੀ ਆ ਜ਼ਿਆਦਾ ਦਿਖਾਈ ਦਿੰਦੀ ਆ। ਤੇ ਇਹ ਐਸ਼ੋ ਆਰਾਮ ਹੁਣ ਜਿਹੜੀ ਇਹਨਾਂ ਨੂੰ ਭਾਰੀ ਪਈ ਆ, ਉਹ ਆਪਾਂ ਸਾਰਿਆਂ ਨੇ ਦੇਖੀ ਆ ਪਿਛਲੇ ਕੁਝ ਦਿਨਾਂ ਦੇ ਵਿੱਚ। ਤੇ ਜੇਕਰ ਦੋਸਤੋ ਇਹ ਨੌਜਵਾਨ ਜਿਹੜੇ ਹੈਗੇ ਆ ਇਹ ਕਾਰਾ ਨਾ ਕਰਦੇ, ਇਹ ਬਗਾਵਤ ਨਾ ਕਰਦੇ, ਤੇ ਕੀ ਉਹ ਅੱਜ ਆਜ਼ਾਦ ਰਹਿ ਸਕਦੇ? ਕੀ ਉਹ ਆਪਣੇ ਦੇਸ਼ ਨੂੰ ਤਰੱਕੀ ਵੱਲ ਨੂੰ ਲੈ ਕੇ ਜਾ ਸਕਦੇ? ਭਾਵੇਂ ਉਹਨਾਂ ਨੇ ਗੁੱਸੇ ਦੇ ਵਿੱਚ ਆਣ ਕੇ ਉਸ ਟਾਈਮ ਅੱਗਾਂ ਲਾਈਆਂ, ਲੁੱਟ ਖੋਹ ਵੀ ਬਹੁਤ ਹੱਦ ਤੱਕ ਹੋਈ ਆ, ਤੇ ਜੋ ਪ੍ਰਾਈਮ ਮਿਨਿਸਟਰ ਦਾ ਘਰ ਸੀਗਾ ਜਾਂ ਆਪਾਂ ਕਹਿ ਲਈਏ ਕਿ ਅਦਾਲਤ ਜਿਹੜੀ ਆ ਸੁਪਰੀਮ ਕੋਰਟ ਦੀ, ਉੱਥੇ ਵੀ ਅੱਗ ਲਾਈ ਆ, ਤੇ ਪੁਲਿਸ ਥਾਣਿਆਂ ਦੇ ਵਿੱਚ ਵੀ ਬਹੁਤ ਇਹਨਾਂ ਨੇ ਆਪਾਂ ਜੇ ਕਹਿ ਲਈਏ ਅੱਗਾਂ ਅੱਗਾਂ ਵੀ ਲਾਈਆਂ ਆ ਥਾਂ ਥਾਂ ਦੇ ਉੱਤੇ। ਦੋਸਤੋ, ਜਿਹੜੇ ਟ੍ਰੈਫਿਕ ਖੜਾ ਸੀਗਾ, ਇਹਨਾਂ ਸਪੈਸ਼ਲੀ ਪੋਲੀਟੀਸ਼ਨ ਦੀਆਂ ਕਾਰਾਂ ਜਿਹੜੀਆਂ ਆ ਉਹਨਾਂ ਨੂੰ ਤੋੜ ਭੰਨ ਕਰਿਆ, ਸ਼ੋਰੂਮ ਜਿਹੜੇ ਸੀਗੇ ਵੱਡੀਆਂ ਵੱਡੀਆਂ ਕਾਰਾਂ ਦੇ ਉਹਨਾਂ ਨੂੰ ਵੀ ਭੰਨਿਆ ਤੇ ਨਾਲ ਦੀ ਨਾਲ ਬਹੁਤ ਫਾਈਵ ਸਟਾਰ ਵੱਡੇ ਵੱਡੇ ਹੋਟਲ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਲੂਹ ਕੇ ਸੁਆਹ ਕਰ ਦਿੱਤਾ। ਤੇ ਦੋਸਤੋ, ਜਦੋਂ ਮੈਂ ਜਿੱਦਾਂ ਕਿਹਾ ਕਿ ਜਦੋਂ ਕਿਸੇ ਵੀ ਆਵਾਮ ਦੇ ਵਿੱਚ ਗੁੱਸਾ ਆਉਂਦਾ ਤੇ ਉਸ ਟਾਈਮ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਇਹ ਗਲਤ ਕਰ ਰਹੇ ਹਾਂ ਜਾਂ ਸਹੀ ਕਰ ਰਹੇ ਹਾਂ। ਬਟ ਧੰਨ ਹੈ ਕਿ ਆ ਉੱਥੇ ਦੀ ਆਰਮੀ ਆਰਮੀ ਚੀਫ ਨੇ ਆਪਣੇ ਹੱਥ ਦੇ ਵਿੱਚ ਇਹ ਸਾਰਾ ਕੁਝ ਲਿਆ ਤੇ ਇਸ ਨੂੰ ਉਹਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੰਟਰੋਲ ਕਰ ਲਿਆ। ਤੇ ਦੋਸਤੋ, ਇਸ ਆਰਮੀ ਚੀਫ ਦਾ ਨਾਮ ਅਸ਼ੋਕ ਰਾਜ ਆ ਤੇ ਇਹਨੂੰ ਵੀ ਅਸੀਂ ਵੀ ਸਲੂਟ ਕਰਦੇ ਹਾਂ ਕਿ ਬਹੁਤ ਹੀ ਬਾਖੂਬੀ ਤਰੀਕੇ ਦੇ ਨਾਲ ਸਾਰਾ ਕੁਝ ਇਹਨੇ ਅੰਡਰ ਕੰਟਰੋਲ ਕੀਤਾ ਔਰ ਆਪਣੀ ਆਰਮੀ ਨੂੰ ਅੱਗੇ ਲਾ। ਤੇ ਦੇਖਿਆ ਜਾਵੇ ਦੋਸਤੋ ਕਿ ਇੰਨੀ ਜਲਦੀ ਤਖਤ ਪਲਟਣਾ ਤੇ ਦਿਨਾਂ ਦੇ ਵਿੱਚ ਹੀ ਦੂਸਰਾ ਪ੍ਰਾਈਮ ਮਿਨਿਸਟਰ ਖੜਾ ਕਰਨਾ, ਇਹ ਕੋਈ ਮਾੜੀ ਮੋਟੀ ਗੱਲ ਨਹੀਂ। ਤੇ ਜੇ ਆਪਾਂ ਗੱਲ ਕਰੀਏ ਦੋਸਤੋ ਅੱਗਾਂ ਲੱਗਣ ਦੀ, ਤੇ ਸੜਕਾਂ ਤੇ ਖੜੇ ਟ੍ਰੈਫਿਕ ਨੂੰ, ਬੱਸਾਂ, ਕਾਰਾਂ ਜੋ ਵੀ ਉਹਨਾਂ ਦੇ ਸਾਹਮਣੇ ਆਇਆ ਉਹਨਾਂ ਨੂੰ ਅੱਗ ਲਾ ਦਿੱਤੀ। ਬਟ ਦਿਨਾਂ ਦੇ ਵਿੱਚ ਹੀ ਦੇਖੋ ਕਿੱਦਾਂ ਇਸ ਨੌਜਵਾਨੀ ਜਿਹੜੀ ਹੈਗੀ ਆ ਉਸੇ ਹੀ ਆਪਣੇ ਦੇਸ਼ ਨੂੰ ਲੀਹ ਤੇ ਲਿਆਉਣ ਵਾਸਤੇ ਹੱਥਾਂ ਦੇ ਵਿੱਚ ਬੋਕਰਾਂ ਹਰ ਇੱਕ ਸਿਟੀਜ਼ਨ ਉੱਥੇ ਦਾ ਜਿਹੜਾ ਆ ਉਹਨੇ ਚੱਕੀਆਂ, ਸਫਾਈਆਂ ਸ਼ੁਰੂ ਹੋ ਗਈਆਂ, ਜਿਹੜੀਆਂ ਕਦੇ ਸਫਾਈਆਂ ਇਸ ਗਵਰਨਮੈਂਟ ਨੇ ਕਦੇ ਕਰਾਈਆਂ ਨਹੀਂ ਸੀ, ਉਹਨਾਂ ਗਲੀਆਂ ਨੂੰ ਵੀ, ਉਹਨਾਂ ਰਾਹਾਂ ਨੂੰ ਵੀ, ਤੇ ਜਿਹੜੀ ਇਹਨਾਂ ਨੇ ਭੰਨ ਤੋੜ ਖੁਦ ਕੀਤੀ ਸੀ ਉਹਨਾਂ ਨੂੰ ਵੀ ਸਾਫ਼ ਸਫਾਈ ਕਰਦੇ ਦਿਸਦੇ ਆ। ਤੇ ਇਹ ਹੈਗੀ ਆ ਦੋਸਤੋ ਆਵਾਮ ਦੀ, ਸਾਡੀ ਸਪੈਸ਼ਲੀ ਯੂਥ ਦੀ ਪਾਵਰ। ਤੇ ਜਦੋਂ ਯੂਥ ਅੱਗੇ ਆਉਂਦੀ ਆ ਨਾ ਦੋਸਤੋ, ਤੇ ਬੁੱਢੇ ਖੁੰਡ ਜਿਹੜੇ ਹੈਗੇ ਆ ਉਹਨਾਂ ਨੂੰ ਪੱਟ ਕੇ ਤੇ ਅਗਨੀ ਭੇਂਟ ਕਰ ਹੀ ਦਿੰਦੇ ਆ। ਤੇ ਇਹ ਹੈਗੇ ਆ ਦੋਸਤੋ ਯੂਥ, ਇਸ ਨੇਪਾਲ ਦੇ ਵਾਰਿਸ, ਜਿਨ੍ਹਾਂ ਨੇ ਇਹ ਕਾਰਮਾ ਕਰਕੇ ਦਿਖਾ ਲਿਆ। ਸਾਰੀ ਦੁਨੀਆ ਦਾ ਇੱਕ ਐਗਜ਼ਾਮਪਲ ਬਣ ਗਿਆ ਕਿ ਕਿੱਦਾਂ ਆਪਣੇ ਦੇਸ਼ ਨੂੰ ਬਚਾਉਣਾ ਆ ਇਦਾਂ ਦਿਆਂ ਪੋਲੀਟੀਸ਼ੀਅਨਸ ਤੋਂ ਤੇ ਆਪਣੇ ਦੇਸ਼ ਦੀ ਤਰੱਕੀ ਵਾਸਤੇ ਇਕਜੁੱਟ ਹੋ ਕੇ ਚੱਲਣਾ। ਤਾਂ ਆਲ ਦਾ ਬੈਸਟ ਕਹਿੰਦੇ ਆ ਨੇਪਾਲ ਨੂੰ, ਜਿਨ੍ਹਾਂ ਨੂੰ ਇੱਕ ਫਸਟ ਫੀਮੇਲ ਪ੍ਰਾਈਮ ਮਿਨਿਸਟਰ ਮਿਲੀ ਆ। ਤਾਂ ਉਮੀਦ ਕਰਦੇ ਆ ਕਿ ਦੋਸਤੋ ਕਿ ਇਹ ਪ੍ਰਾਈਮ ਮਿਨਿਸਟਰ ਨੇਪਾਲ ਨੂੰ ਜਿਹੜਾ ਹੈਗਾ ਆ ਬਹੁਤ ਹੀ ਵਧੀਆ ਦੇਸ਼ ਤੇ ਇਸ ਯੂਥ ਨੂੰ ਬਹੁਤ ਹੀ ਵਧੀਆ ਪ੍ਰਾਈਮ ਮਿਨਿਸਟਰ ਮਿਲੂਗਾ। ਤੇ ਦੋਸਤੋ, ਆਪਣੀਆਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਸਾਰਾ ਵਾਕਿਆ ਤੁਹਾਨੂੰ ਕਿੱਦਾਂ ਲੱਗਾ ਤੇ ਇਸ ਯੂਥ ਦੀ ਜਿਹੜੀ ਹੱਲਾਸ਼ੇਰੀ ਸੀਗੀ ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ।